ਉਹਨੂੰ ਮੈਂ ਕਰਾਉਣਾ ਕਾਲੇ ਧੰਦੇ। ਗੱਡੀ 'ਚ ਉਹ ਬਹਿ, ਗੱਡੀ 'ਚ ਬਹਿ, ਗੱਡੀ 'ਚ ਬਹਿ।
ਮੈਂ ਨਾ ਸੋਚ ਲਾ।
ਬਹਿ ਗੱਡੀ 'ਚ।
ਵੀ ਆਏ ਤੇਰੇ ਵਰਗੇ।
ਉਹ ਫਲਾਈਂ ਡੰਡਾ।
ਲਓ ਜੀ, ਲਓ ਜੀ। ਇਹ ਵਿਆ ਕੁੱਟਾ ਕੁੱਟਣ ਨੂੰ ਅਸੀਂ ਕੀ ਗਾਲਦੇ ਆ? ਕੋਈ ਨਹੀਂ।
ਯਾਰ, ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ।
ਹਾਂਜੀ।
ਜਨਾਬ, ਇੱਥੇ ਨਾ ਚਿੱਟੇ ਵਾਲੇ ਬੈਠੇ ਆ ਬੰਦੇ।
ਕਿੱਥੇ?
ਇੱਥੇ ਗੱਠਾਂ ਜਿਹੀਆਂ ਪਈਆਂ ਜਿੱਥੇ ਅਟਾਰੀ ਵਾਲੇ ਰਾਹ ਤੇ।
ਅਟਾਰੀ ਵਾਲੇ ਰਾਹ ਤੇ, ਜਿੱਥੇ ਉਹ ਆ ਗਈਆਂ ਪਰਾਲੀ ਦੀਆਂ ਗੰਢਾਂ ਜੀਆਂ?
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਤੁਸੀਂ ਕੌਣ ਸਰ ਬੋਲਦੇ ਹੋ?
ਮੈਂ ਮੈਂ ਦੇਸ਼ ਦਾ ਨਾਗਰਿਕ ਹੀ ਬੋਲਦਾ ਜੀ, ਸਮਝ ਲਓ।
ਅੱਛਾ ਜੀ, ਅੱਛਾ, ਠੀਕ ਹੈ। ਉਹ ਜਵਾਨੋ।
ਹਾਂਜੀ।
ਉਹ ਖਬਰ ਮਿਲੀ ਆ।
ਹਾਂਜੀ।
ਉਹ ਇੱਥੇ ਚਿੱਟੇ ਦਾ ਧੰਦਾ ਹੋਈ ਜਾਂਦਾ ਅਟਾਰੀ ਵਾਲੇ ਰਾਹ ਤੇ। ਉਹ ਰੋਕ ਗੱਡੀ, ਉਹ ਚਲੋ ਆਪਾਂ ਰੇਡ ਕਰੀਏ, ਚਿੱਟੇ ਵਾਲੇ ਆ ਉੱਥੇ ਬੈਠੇ।
ਚਲੋ ਜੀ।
ਮੋੜੋ ਗੱਡੀ। ਛੱਡਣਾ ਨਹੀਂ ਗਾ ਜਿਹੜਾ ਵੀ ਡਿੱਕੇ ਆ ਗਿਆ। ਤੇ ਆਪਦਾ ਕਾਇਮ ਹੋ ਜਾਓ ਕਰਾਂ ਦੀ, ਨਿਕਲ ਨਾ ਜਾਣ ਅੱਜ ਇਹ।
ਠੀਕ ਹੈ ਜੀ।
ਆ ਜਾਓ ਜਵਾਨੋ। ਇੱਧਰ ਆ। ਗੁਰਪ੍ਰੀਤ।
ਜੀ ਜਨਾਬ।
ਇੱਧਰ ਦੀ ਕਵਰ ਕਰ ਤੂੰ।
ਠੀਕ ਆ ਜੀ।
ਅਸੀਂ ਐਂ ਦੀ ਆਉਣੇ ਆ।
ਚਲੋ ਸਰ।
ਇੱਥੋਂ ਦਾ ਟਾਈਮ ਦਿੱਤਾ ਸੀ, ਆਏ ਨਹੀਂ ਯਾਰ ਬੰਦਾ।
ਹੋਰ ਇੱਥੋਂ ਦਾ ਹੀ ਦਿੱਤਾ ਸੀਗਾ ਜੀ, ਅਜੇ ਤੱਕ ਤਾਂ ਆਏ ਨਹੀਂ। ਹਾਂ ਬਈ, ਆ ਕੇ ਲੱਗਦਾ।
ਹੋਰ ਜੀ ਗਰਾਮੀ ਦੇ ਦਿਓ ਬਾਈ, ਹੈਗੀ ਆ?
ਲੈ ਕੇ ਪੈਸੇ ਹੈਗੇ ਲੈ ਕਰ ਮਿੰਟ ਮਾਰ, ਇੰਨੇ ਪੈਸੇ ਨਹੀਂ ਲੱਗਦੇ।
ਹਾਂ ਹਾਂ ਹੈਗੀ ਆ।
ਕਿਵੇਂ ਬਾਈ ਹੁਣੀ ਬੈਠੇ ਆ?
ਹਾਂ ਬੈਠੇ ਆ, ਮਿਲੀ ਜਾਂਦੀ ਗਰਾਮੀ ਵਾਧੂ, ਜਿੰਨੀ ਮਰਜ਼ੀ ਗਰਾਮੀ ਲੈ ਲੈ।
ਕੀ ਬਾਤ ਹੈ, ਆਜੋ ਨਜ਼ਾਰਾ।
ਬਸ ਜਾਓ ਜਾਓ।
ਆ ਗਏ ਦੋ।
ਹੋਰ ਬਾਈ ਕੀ ਹਾਲ?
ਠੀਕ ਹੈ,
ਹਾਲ ਆ ਜੀ,
ਲਾਈ
ਠੀਕ ਹੈ।
ਠੀਕ ਹੈ ਬਾਈ।
ਬੈਠੇ ਰੌਣਕ
ਰੌਣਕ ਲਾਈ ਬੈਠੇ
ਹਾਂ,
ਹੈ?
ਬਾਈ।
ਮਾਲ
ਹੈਗਾ ਸਮਾਨ ਦੱਸੋ।
ਦੇ ਦਿਓ ਯਾਰ ਥੋੜਾ ਜਿਹਾ।
ਦੇ ਦੋ ਥੋੜਾ ਥੋੜਾ ਮਾਲ ਯਾਰ,
ਕਿੰਨਾ ਕਿੰਨਾ ਕਿੰਨਾ?
ਬਸ ਥੋੜੀ ਹੈ ਯਾਰ ਹੁਣ ਤਾਂ ਕੋਲ, ਬਸ ਡੰਗ ਸਾਰਨ ਜੋਗੇ
ਥੋੜੀ ਡੰਗ ਸਾਰਨ ਤੋਂ ਅੱਗੇ ਬਾਈ।
ਥੋੜੇ ਯਾਰ, ਕਿੰਨਾ ਲੈਣਾ, ਕਿੰਨਾ ਕਿੰਨਾ?
ਯਾਰ ਗਰਾਮੀ ਗਰਾਮੀ ਲੈਣੀ
ਨਹੀਂ ਯਾਰ, ਇੰਨੇ ਗ੍ਰਾਮੀ ਗ੍ਰਾਮੀ ਨਹੀਂ ਹੁੰਦੀ।
ਇਹ ਥੋੜੇ ਜੀ।
ਕਰ ਦਿਓ ਯਾਰ, ਕੋਈ ਨਹੀਂ ਦੱਸ ਕੋਈ
ਨਹੀਂ ਯਾਰ, ਆਧਾਰ
ਕਰਦਾ ਯਾਰ, ਯਾਰ
ਗੱਲ ਨਹੀਂ,
ਨਹੀਂ ਹੁੰਦਾ ਇਹ ਕੰਮ 'ਚ।
ਮਿਹਨਤੀ ਹੈ ਯਾਰ, ਐਂ ਕਾਹਤੋਂ
ਇਹ
ਬਾਹਲਾ ਔਖਾ ਹੋਇਆ ਪਿਆ।
ਕਰਦਾ ਬਾਈ ਬਣ ਕੇ ਯਾਰ,
ਇਹ ਇਹ ਕੰਮ ਚ ਉਧਾਰ
ਇਹ ਕੰਮ 'ਚ ਆਧਾਰ ਨਹੀਂ।
ਯਕੀਨ ਨਹੀਂ ਤੈਨੂੰ ਯਾਰ।
ਨਾ ਨਾ, ਆਧਾਰ ਇਹ ਚੈੱਕ ਬੈਠਦਾ ਨਹੀਂ ਯਾਰ।
ਨਾ ਯਾਰ, ਐ ਨਾ
ਐਸਾ ਸਾਡਾ ਕੀ ਅੱਡਾ ਹੀ ਨਹੀਂ ਕੋਈ ਸਾਡਾ ਤਾਂ।
ਬਾਈ ਬਣ ਕੇ ਯਾਰ, ਸਾਹ ਬਹੁਤ ਲੱਗੇ, ਸਰੀਰ ਟੁੱਟੀ ਜਾਂਦਾ ਬਾਈ ਬਣ ਕੇ ਯਾਰ, ਐ ਨਾ ਕਰ
ਨਾ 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 ਨਾ।
ਨਹੀਂ,
ਐ
ਨਹੀਂ ਵੀਰੇ, ਪੈਸੇ
ਇਹ ਚੀਜ਼ ਦਾ
ਬਾਈ, ਮਿਹਨਤੀ ਯਾਰ,
ਕਰਕੇ ਲਿਆਓ।
ਉਧਾਰ ਨਹੀਂ ਬਈ।
ਨਾ ਯਾਰ ਬਾਈ ਬਣ ਕੇ ਅਰੇਂਜਮੈਂਟ ਕਰਦੇ ਆਂ।
ਚੱਲ ਬਾਈ ਫਿਰ ਕਰਦੇ ਆਂ ਅਸੀਂ ਅਰੇਂਜਮੈਂਟ ਕੋਈ ਨਾ ਕੋਈ। ਚੱਲ ਕੋਈ ਨਹੀਂ।
ਕਰੋ ਕਰੋ ਜਿਹੜਾ ਕੰਮ ਆਹ ਪੈਸੇ ਆ ਗਏ ਤੁਹਾਡੇ ਇੰਨੇ ਚ ਆ ਗਏ, ਭਾਂਡੇ ਲੈ ਗਏ।
ਲੈ ਯਾਰ ਭਰਾਵਾ, ਮਾਂ ਤੋਂ ਜੁੱਤੀਆਂ ਖਾ ਲਾਂਗੇ, ਤੁਸੀਂ ਲੈ ਲਓ।
ਹਾਂ ਬਾਈ।
ਯਾਰ ਆਹ ਤਾਂ ਚੱਲ ਇਹਦੀ ਤਾਂ ਆ ਜਾਊਗਾ। ਆਹ ਤੇਰਾ ਤਾਂ ਦੂਜਾ ਯਾਰ ਇਹ।
ਨਹੀਂ ਯਾਰ, ਐ ਨਾ ਕਰ, ਮੈਂ ਤਾਂ ਮਰਦਾ ਵੀ ਆ ਬਣ ਕੇ ਯਾਰ ਕਰ।
ਚੱਲ ਇਉਂ ਕਰੀ ਫਿਰ ਬਾਈ, ਪੈਸੇ ਦੇ ਕੇ ਆਪਦਾ ਲੈ ਜੀ ਚੰਗਾ, ਫਿਰ ਆ ਕੇ ਤੇਰੇ ਬਾਈ ਰੱਖ ਲੈਣਾ ਫਿਰ।
ਹਾਂ ਵੀਰੇ, ਲੱਖ
ਠੀਕ ਆ ਬਾਈ, ਕੋਈ ਗੱਲ ਨਹੀਂ, ਬਹੁਤ ਧੰਨਵਾਦ ਭਰਾ ਤੁਹਾਡਾ।
ਦੇ ਦੇ ਇਹਨਾਂ ਨੂੰ ਕਾਪੀ ਕੰਮ ਉੱਡਾ ਹੀ ਹੋ ਗਿਆ। ਹੌਲੀ ਬੋਲੋ, ਰੌਲਾ ਨਾ ਪਾਓ ਇੱਥੇ ਚੰਗਾ।
ਨਹੀਂ
ਕਰੀ ਜਾਂਦੇ
ਤੇਰੀ ਰੋਟੀ ਦੀ ਲੈ ਕੇ ਆ, ਹੋਰ ਨਾ ਕੁਛ ਕਰੇ ਨਾ।
ਯਾਰ, ਯਾਰ ਕਿਹੜੀ ਗੱਲ ਕਰ ਤੂੰ?
ਬਾਈ ਆਜੋ ਨਹੀਂ ਯਾਰ।
ਮੈਂ ਬੈਠਾ ਯਾਰ, ਤੈਨੂੰ ਅੱਗੇ ਮਾੜਾ ਦਿੱਤਾ।
ਭੱਜੋ ਨਾ, ਗੋਲੀ ਮਾਰ ਦੂੰ।
ਪੁਲਿਸ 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 ਪਵਾ ਗਈ ਆ, ਤੁਸੀਂ ਭਾਈ ਪੁਲਿਸ ਤੁਸੀਂ ਲੈ ਜਾਂਦੇ ਬਾਈ ਪੁਲਿਸ।
ਨਹੀਂ ਬਾਈ ਯਾਰ, ਅਸੀਂ ਕਿੱਥੇ ਲਿਆਂਦੀ ਯਾਰ? ਨਹੀਂ ਬਾਈ ਯਾਰ, ਅਸੀਂ ਕਾਹਦੀ ਲਿਆਉਣੀ ਆ ਬਾਈ?
ਨਹੀਂ ਲੈਂਦੇ ਬਾਈ ਭਾਈ।
ਉਹਨੂੰ ਮੈਂ ਕਰਾਉਣਾ ਕਾਲੇ ਧੰਦੇ। ਨਾ ਹੁਣ ਦੱਸ, ਚੱਲ ਥਾਣੇ ਚੱਲ।
ਨਹੀਂ ਠੀਕ ਠੀਕ ਜੀ, ਚਲੋ ਭਾਈ, ਤੂੰ ਜਾਣਦਾ ਨਹੀਂ ਸਾਨੂੰ।
ਓ ਪਰੇ ਚੱਲ ਤੂੰ।
ਓ ਵੇਖਾ ਵਾਹ ਕੀ ਨਾਲ ਪਾਇਆ, ਵਾਹ ਕੀ ਨਾਲ
ਹਾਂ, ਤੇਰੇ ਵਰਗੇ ਤੀਹ ਵੇਖੇ ਆ। ਹੈਂ,
ਜਨਾਬ ਜੀ, ਦੋ ਤਿੰਨ ਹੋਰ ਫੜ ਲਏ।
ਪਾਇਆ ਤੂੰ।
ਚਲੋ ਦੋਨੋਂ ਲੈ ਕੇ ਚਲੋ ਥਾਣੇ, ਐਂ ਦੀ ਚਲੋ।
ਚਲੋ।
ਹਾਂ, ਚਲੋ ਚਲੋ ਚਲੋ, ਆ ਜਾਓ ਜਨਾਬ। ਚਲੋ ਚੱਲ।
ਇੱਕ ਇੱਕ- ਇੱਕ ਵਾਰ ਫੇਰ ਸੋਚ ਲਾ।
ਓ ਚੱਲ ਤੂੰ ਆ।
ਜਨਾਬ, ਛੱਡ ਦਿਓ ਜੀ,
ਮੈਂ ਨਾ
ਹਾਂ।
ਅਸੀਂ ਤਾਂ ਪਹਿਲੀ ਵਾਰੀ ਦਾ ਕੰਮ ਆ ਜਨਾਬ।
ਬਾਈ ਜਨਾਬ, ਮਿਹਰਬਾਨੀ
ਛੱਡ ਦਿਓ ਜਨਾਬ।
ਚੱਲ ਬਹਿ ਗੱਡੀ ਚ। ਓ ਬਹਿ ਗੱਡੀ ਚ, ਬਹਿ ਗੱਡੀ ਚ, ਬਹਿ ਬਹਿ ਗੱਡੀ 'ਚ।
ਸੋਚ ਲਾ, ਮੈਂ ਨਾ ਸੋਚ ਲਾ, ਵੀ ਆਏ ਤੇਰੇ ਵਰਗੇ।
ਉਹ ਫਲਾਈਂ ਡਟਾ
ਇਹ ਵਿਆ ਕੁੱਤਾ ਕੱਟੂ ਕਹੀ ਕੀ ਗਾਲਦੇ ਆ।
ਬਾਬ ਬਾਬ
ਕੋਈ ਨਹੀਂ, ਮਿਲੂੰਗਾ ਤੈਨੂੰ, ਮਿਲੂੰਗਾ ਕੋਈ ਨਹੀਂ ਤੈਨੂੰ।
ਜਾ ਇਹਨਾਂ ਨੂੰ ਬਾਹਰ ਜਾ ਬੈਠ। ਹਾਂ ਹਾਂ, ਬਹਿ ਬਹਿ ਬਹਿ।
ਜਨਾਬ, ਇਹਨੂੰ ਮੂਹਰੇ ਪਾ ਨੂੰ।
ਠੀਕ ਆ ਇਹ। ਅੱਛਾ,
ਹਾਂਜੀ ਜਨਾਬ।
ਹੁਣ ਫੋਨ ਦੇ ਮੇਰਾ। ਓਏ ਹਾਮੀ, ਉਹ ਤੁਹਾਡੇ ਘਰਦਿਆਂ ਕੋਲ ਦਾ ਨੰਬਰ ਨੰਬਰ ਹੈਗਾ ਕਿ ਨਹੀਂ? ਉਹਨਾਂ ਨੂੰ ਸੂਚਿਤ ਕਰ ਦਗੇ।
ਨੰਬਰ ਜਨਾਬ ਬਾਪੂ ਕੋਲ ਹੈ ਜੀ।
ਲੈ ਫੜ ਫੋਨ ਤੇ ਲਾ ਅਦੇ ਬਾਪੂ ਨੂੰ। ਚੰਗੇ ਜੋ ਕੰਮ ਕਰਦੇ ਆ ਤੁਸੀਂ।
ਹੈਲੋ, ਬਾਪੂ ਬੋਲਦਾ? ਬਾਪੂ, ਮੈਂ ਤਾਰੀ ਫਸ ਗਿਆ, ਮੈਂ ਪਿੰਡ ਅਟਾਰੀ। ਬਾਪੂ, ਸਾਨੂੰ ਪੁਲਿਸ ਵਾਲਿਆਂ ਨੇ ਫੜ ਲਿਆ, ਬਚਾ ਲਾ ਯਾਰ ਬਾਪੂ। ਮੈਂ ਬਾਪੂ ਪਿੰਡ ਅਟਾਰੀ ਦੇ ਬਾਹਰ ਬਾਹਰ ਆ ਬਾਪੂ, ਆ ਜਾ ਯਾਰ, ਆ ਜਾ ਬਾਪੂ ਬਣ ਕੇ ਯਾਰ, ਗਾਂਹ ਤੋਂ ਨਹੀਂ ਗਲਤੀ ਕਰਦਾ ਯਾਰ, ਆ ਜਾ ਮੇਰਾ ਬਾਪੂ ਬਣ ਕੇ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਸਰ ਜੀ, ਆਪਣੇ ਬੱਚੇ ਆਪਣੇ ਫੋਨ ਗਿਆ ਸੀ।
ਅੱਛਾ, ਇਹ ਤੇਰੇ ਬੱਚੇ ਆ ਠੀਕ ਹੈ।
ਜੀ।
ਆ ਸਿੱਖਿਆ ਦਿੰਦੇ ਇਹਨਾਂ ਨੂੰ ਤੁਸੀਂ?
ਇਹ ਪਤਾ ਨਹੀਂ ਸੰਗਤ ਮਾੜੀ ਚ ਪੈ ਗਏ ਜੀ, ਕਦੋਂ ਲੱਗ ਗਏ ਕਦੋਂ ਨਹੀਂ, ਇਹ ਤਾਂ ਬਥੇਰਾ ਰੋਕਿਆ, ਨਹੀਂ ਪਤਾ ਲੱਗਾ। ਸੌਰੀ ਮੰਗਦਾ।
ਸਰਕਾਰ ਨੇ ਹੁਣ ਇਹ ਕਿਹਾ ਵੀ ਨਸ਼ਾ ਪੰਜਾਬ ਦੇ ਵਿੱਚੋਂ ਬੰਦ ਕਰਕੇ ਹਟਣਾ, ਤੇ ਜੇ ਅਸੀਂ ਉਹਦਾ ਸਹਿਯੋਗ ਦੇਵਾਂਗੇ ਨਾ ਤੇ ਨਸ਼ਾ ਤਾਂ ਹੀ ਬੰਦ ਹੋਣਾ, ਤੇ ਤੁਸੀਂ ਵੀ ਸਾਡਾ ਸਹਿਯੋਗ ਦਿਓ। ਉਹ ਤੁਸੀਂ ਤਾਂ ਆਪ ਇਹਨਾਂ ਦੇ ਨਾਲ ਰੱਖ ਕੇ ਪੈਸੇ ਫੜਦੇ ਆ ਤੇ ਆਪਦਾ ਧੰਦਾ ਚਲਾਉਣੇ ਇਹਨਾਂ ਦਾ ਤੁਸੀਂ।
ਕੋਈ ਜਨਾਬ ਸਮਝਾਵਾਂਗੇ, ਐਕਟਿਵ ਦੇਵਾਂਗੇ ਵਾਰਨਿੰਗ ਕੋਈ ਆਪਣੀ ਆਪ ਨੂੰ।
ਕਾਹਦੀ ਵਾਰਨਿੰਗ? ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਧੰਦਾ ਕਰਦਿਆਂ ਨੂੰ?
ਇਹ ਮੈਨੂੰ ਨਹੀਂ ਪਤਾ ਲੱਗਾ, ਮੈਨੂੰ ਤਾਂ ਅੱਜ ਹੀ ਪਤਾ ਲੱਗਾ ਜੀ।
ਨਾ ਤੈਨੂੰ ਨੋਟ ਨਹੀਂ ਫੜਾਉਂਦੇ ਲਿਆ ਕੇ?
ਨਹੀਂ, ਮੈਂ ਆਪਦਾ ਕੰਮ ਕਾਰ ਕਰੀ ਜਾਂਦਾ, ਓਕੇ ਸੱਟਾ, ਮੈਂ ਨਹੀਂ ਇੰਨਾ ਦਖਲ ਦਿੰਦਾ। ਵੈਸੇ ਇਹਨਾਂ ਨੂੰ ਮੈਂ ਪਹਿਲਾਂ ਕਿਹਾ ਸੀ, ਜੇ ਤੁਹਾਡੀ ਗਲਤੀ ਫੜੀ ਗਈ ਤੇ ਕੇਰਾ ਮੈਂ ਜਿਹੜਾ ਕੁਛ ਹੋ ਗਿਆ ਕਰਾ ਦਾਂਗੇ ਮੁੜ ਕੇ, ਮੈਂ ਜਾਣਾ ਤੇ ਤੁਸੀਂ ਜਾਣਾ। ਆਹ ਸਾਡੇ ਸਾਹਿਬ ਜੀ ਨਾਲ ਆਏ ਪ੍ਰਧਾਨ ਹੀ ਆਪਣੇ।
ਅੱਛਾ।
ਹਾਂਜੀ।
ਹਾਂਜੀ ਸਾਹਿਬ ਜੀ, ਤੁਸੀਂ ਮੇਰੀ ਗੱਲ ਸੁਣੋ।
ਇਹ ਕੌਣ ਹੈ? ਮੈਨੂੰ ਸਮਝ ਨੀ ਲੱਗੀ ਇਹਦੀ ਯਾਰ।
ਇਹ ਸਾਡੇ ਸਾਹਿਬ ਆ ਜੀ, ਪਿੰਡ ਕੇ ਆਪਣਾ, ਇਹਨਾਂ ਨਾਲ ਉਮੀਦਵਾਰ ਆਪਣਾ ਰੱਖਦੇ ਆ ਜੀ, ਆਪਣੇ ਪਿੰਡ ਦੇ ਬੰਦੇ।
ਅੱਛਾ, ਤੁਹਾਡੇ ਪਿੰਡ ਦਾ ਮੋਹਤਬਾਰ ਆ ਇਹ ਬੰਦਾ?
ਹਾਂਜੀ।
ਅੱਛਾ, ਹਾਂ ਵੀ ਮੁੰਡਿਆਂ ਨੂੰ ਛੁਡਾਉਣ ਆਏ ਤੁਸੀਂ ਹੈਂ?
ਹਾਂਜੀ ਹਾਂਜੀ।
ਨਾ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਪਿੰਡ 'ਚ ਇਹ ਕੀ ਕੰਮ ਕਰਦੇ ਆ?
ਨਹੀਂ ਪਤਾ ਲੱਗਾ ਜੀ, ਇਹ ਹੁਣ ਬੰਦਾ ਭਲਾ ਮਾਨਸਾ, ਇਹਦੇ ਨਾਲ ਤਾਂ ਸਾਨੂੰ ਤੁਰਨਾ ਹੀ ਪੈਣਾ ਸੀਗਾ ਜੀ, ਇਹਨੂੰ ਆਪਾਂ ਜਵਾਬ ਨਹੀਂ ਦੇ ਸਕਦੇ।
ਜੇ ਇਹ ਭਲਾ ਮਾਨਸ ਆ, ਮੁੰਡੇ ਤਾਂ ਨਹੀਂ ਭਲਾ ਮਾਨਸ?
ਉਹਨਾਂ ਦਾ ਜੀ ਪਤਾ ਹੀ ਨਹੀਂ ਲੱਗਾ, ਇਹਨੂੰ ਵੀ ਨਹੀਂ ਪਤਾ ਲੱਗਾ ਜੀ। ਇਹਨਾਂ ਮੇਰੇ ਪਹਿਲੀ ਵਾਰ ਆਇਆ ਮੇਰੇ ਕੋਲ ਜੀ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਹੁਣ ਆਪਾਂ ਇਹਦੇ ਮੂੰਹ ਨਾਲ ਆਏ ਆ ਜੀ।
ਨਹੀਂ, ਮੈਂ ਤਾਂ ਪਰਚਾ ਕੱਟੂੰਗਾ।
ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ ਆ ਕੇ।
ਸਰਕਾਰ ਦੀਆਂ ਸਖਤ ਹਦਾਇਤਾਂ, ਸਰਕਾਰ ਦਾ ਅਸੀਂ ਸਾਥ ਦੇਣਾ। ਜਿਸ ਦਿਨ ਮੈਂ ਆ ਵਰਦੀ ਪਾਈ ਸੀ ਨਾ, ਉਸ ਦਿਨ ਮੈਂ ਕਸਮ ਖਾਧੀ ਸੀਗੀ।
ਸਾਥ ਤਾਂ ਹੀ ਦੇਵਾਂਗੇ, ਪਰ ਤੁਸੀਂ ਮੇਰੀ ਗੱਲ ਸੁਣੋ ਇੱਕ।
ਹਾਂ ਦੱਸ।
ਆਜ ਆਪਾਂ ਹੁਣ ਨਿਬੇੜ ਗਏ ਜੀ ਇਹਨਾਂ ਦਾ ਜਿਵੇਂ ਨਿਬੜਦਾ ਤੇ।
ਨਹੀਂ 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 ਨਹੀਂ, ਪਰਚਾ ਕੱਟਣਾ ਇਹਨਾਂ ਤੇ ਤਾਂ ਅਸੀਂ।
ਉਹ ਨਹੀਂ ਜਨਾਬ, ਐ ਨਹੀਂ ਕਰਨਾ।
ਹਾਂ, ਨਾ ਨਾ, ਇਹ ਕੀ ਆ?
ਉਹ
ਉਹ ਇਹ ਕੀ? ਨਾ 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 ਨਾ, ਇਹ ਕੀ?
ਇਹ ਪੰਜਾਹ ਹਜ਼ਾਰ ਰੁਪਈਆ ਜੀ ਇਹ, ਤੇ ਚਾਲੀ ਤੁਹਾਡਾ ਜੀ, ਦਸ ਹਜ਼ਾਰ ਮੈਂ ਰੱਖ ਲੂੰਗਾ ਜੀ।
ਨਾ, ਹਾਂ ਨਾ, ਇਹ ਕੰਮ ਨਹੀਂ। ਜੇ ਅੱਜ ਮੈਂ ਤੁਹਾਡੇ ਤੋਂ ਰਿਸ਼ਵਤ ਲੈਣਾ ਨਾ, ਮੈਂ ਸਮਝ ਆਪਦੇ ਘਰੇ ਨਸ਼ੇ ਦਾ ਬੂਟਾ ਲਾਉਣਾ।
ਉਹੀ ਹੁਣ ਇਹ ਵੋਟਾਂ ਦਾ ਮਸਲਾ ਜੀ, ਬੰਦੇ ਤਾਂ ਆਪਾਂ ਛੁਡਾਉਣੇ ਹੀ ਆ ਜੀ।
ਹਾਂ, ਬੰਦੇ ਬਿਲਕੁਲ ਨਹੀਂ ਛੱਡਣੇਗੇ। ਅੱਜ ਮੈਂ ਤੁਹਾਡੇ ਤੋਂ ਪੈਸੇ ਲੈ ਕੇ ਛੱਡਤੇ, ਕੱਲ ਨੂੰ ਮੇਰੇ ਜਵਾਕ ਵੀ ਨਸ਼ਾ ਖਾਣਗੇ।
ਗਾਂਹ ਤੋਂ ਜੀ ਮੈਂ ਇਹ ਬੰਦੇ ਦੀ ਜ਼ਿੰਮੇਵਾਰੀ ਲਊਂਗਾ ਤੇ ਆਪਾਂ ਅੱਜ ਤਾਂ ਬੰਦੇ ਆਪਾਂ ਛੁਡਾਉਣੇ ਹੀ ਆ ਜੀ।
ਨਾ, ਤੂੰ ਨਸ਼ਾ ਬੰਦਿਆਂ ਨੂੰ ਛੁਡਾਉਣ ਆਇਆ? ਉਹ ਜਵਾਨੋ, ਇਹਨਾਂ ਨੂੰ ਬਾਅਦ ਚ ਫੜਾਂਗੇ, ਪਹਿਲਾਂ ਇਹਨੂੰ ਪ੍ਰਧਾਨ ਨੂੰ ਫੜੋ ਤੂੰ।
ਹਾਂਜੀ ਹਾਂਜੀ। ਮੇਰੇ ਨਾਲ ਧੱਕਾ ਨਾ ਕਰੋ ਜੀ, ਮੈਂ ਤਾਂ ਇਹ- ਇਹਦੇ ਕਹਿਣ ਤੇ ਆ ਗਿਆ ਜੀ।
ਤੇਰੇ ਵਰਗੇ ਬੰਦੇ ਜੇ ਮੋਹਤਵਾਰ ਨਾ ਨਾ ਪਿੰਡ ਚ ਆਉਣ ਨਸ਼ੇੜੀਆਂ ਦਾ ਮਗਰ, ਤੇ ਨਸ਼ਾ ਬੰਦ ਹੋ ਸਕਦਾ।
ਠੀਕ ਹੈ, ਠੀਕ ਹੈ।
ਉਹ ਰੁਕ ਜਾ, ਰੁਕ ਜਾ।
ਕੀ ਹੋ ਗਿਆ ਜੀ?
ਉਹ ਇਹਦਾ ਤਾਂ ਹੁਣ ਹੀ ਸਾਰਾ ਕੁਝ ਨਿਕਲ ਗਿਆ।
ਅਸੀਂ ਤਾਂ ਵੇਖਿਆ ਹੀ ਨਹੀਂ।
ਓਹੋ, ਵੇਖਿਆ ਹੀ ਨਹੀਂ।
ਉਹ ਗੱਡੀ 'ਚ ਭਾਏ ਦਾ ਪਤਾ ਨਹੀਂ ਕੀ ਕੀ ਨਿਕਲੂਗਾ।
ਉਹ ਹੀ ਤਾਂ ਗਾਈ।
ਚਲੋ ਛੱਡੋ ਇਹਨੂੰ ਤੁਸੀਂ। ਆ ਚਲੋ ਆਓ ਇਧਰ।
ਠੀਕ ਹੈ ਜੀ।
ਜਨਾਬ, ਅੱਜ ਬਣੀ ਆ ਪੁਲਿਸ ਦੀ ਸ਼ਾਨ।
ਹਾਂ, ਉਹ ਕਿਵੇਂ?
ਅੱਜ ਕਰਤਾ ਗਿੱਲਾ ਪ੍ਰਧਾਨ।
ਉਹ ਚੱਲ ਗੱਡੀ ਤੋਰ, ਪਾਈਏ ਇਹਨਾਂ ਨੂੰ ਲੰਮੇ ਥਾਣੇ ਜਾ ਕੇ। ਅੱਜ ਕੱਲ ਜੋ ਸਰਕਾਰ ਵੀ ਇਸ ਨਸ਼ੇ ਪ੍ਰਤੀ ਲਾਮਬੰਦ ਹੈਗੀ ਆ ਔਰ ਬਹੁਤ ਹੀ ਵਧੀਆ ਕੰਮ ਕਰ ਰਹੀ ਆ ਨਸ਼ੇ ਨੂੰ ਬੰਦ ਕਰਾਉਣ ਵਾਸਤੇ। ਆਪਾਂ ਜਿਹੜੇ ਪਿੰਡਾਂ ਦੇ ਮੋਹਤਬਾਰ ਸੱਜਣ ਹੈ ਸਾਰੇ, ਮੰਨ ਲਓ ਕੋ ਜਿੰਨੇ ਵੀ ਪੰਜਾਬ ਦੇ ਮੋਹਤਬਾਰ ਆ, ਸਾਰੇ ਇਹ ਨਸ਼ੇੜੀ ਦਾ ਸਾਥ ਨਾ ਦੇਣ ਔਰ ਪੁਲਿਸ ਦਾ ਸਾਥ ਦੇਣ ਤੇ ਇਹ ਨਸ਼ਾ ਜਿਹੜਾ ਹੈਗਾ ਇਹ ਪੰਜਾਬ ਚੋਂ ਖਤਮ ਹੋ ਸਕਦਾ। ਦੋਸਤੋ, ਅੱਜ ਸਾਡੀ ਸਾਰੀ ਟੀਮ ਨੇ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਜੇ ਤੁਹਾਨੂੰ ਚੰਗਾ ਲੱਗਾ, ਕਮੈਂਟ ਔਰ ਸ਼ੇਅਰ ਜ਼ਰੂਰ ਕਰਿਓ।